ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਮਹਾਨਗਰ ਬਠਿੰਡਾ ਵਿੱਚ ਛੇ ਮਾਰਚ ਤੋਂ ਬਾਰਾਂ ਮਾਰਚ ਤੱਕ ਹੋਣ ਜਾ ਰਹੀ ਮਹਾਂ ਸ਼ਿਵ ਪੁਰਾਣ ਕਥਾ ਦੇ ਸੰਬੰਧ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜੋ ਕਿ ਸ਼ਹਿਰ ਦੇ ਪੋਸਟ ਆਫਿਸ ਬਾਜ਼ਾਰ ਤੋਂ ਆਰੰਭ ਹੋ ਕੇ ਧੋਬੀ ਬਾਜ਼ਾਰ, ਫਾਇਰ ਬ੍ਰਿਗੇਡ ਚੌਂਕ ਅਤੇ ਮਾਲ ਰੋਡ ਤੋਂ ਹੁੰਦੇ ਹੋਏ ਸ੍ਰੀ ਹਨੂਮਾਨ ਜੀ ਚੌਂਕ ਵਿੱਚ ਸੰਪੰਨ ਕੀਤੀ ਗਈ। ਦੱਸ ਦੇਈਏ ਕਿ ਇਹ ਮਹਾਂ ਸ਼ਿਵ ਪੁਰਾਣ ਕਥਾ ਮਹਾਨਗਰ ਬਠਿੰਡਾ ਵਿੱਚ ਦੂਜੀ ਵਾਰ ਹੋਣ ਜਾ ਰਹੀ ਹੈ, ਜੋ ਕਿ ਸ਼ਹਿਰ ਦੇ ਮੰਨੇ ਪਰਮੰਨੇ ਵਪਾਰੀ ਅਤੇ ਸਮਾਜ ਸੇਵੀ ਪਰਮਜੀਤ ਮਹਿਤਾ ਦੇ ਪਰਿਵਾਰ ਦੇ ਸਹਿਯੋਗ ਨਾਲ ਹੋਣ ਜਾ ਰਹੀ ਹੈ। ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਧਾਰਮਿਕ ਅਤੇ ਸੱਭਿਆਚਾਰਕ ਝਾਕੀਆਂ ਕੱਢੀਆਂ ਗਈਆਂ। ਇਸ ਦੇ ਨਾਲ ਹੀ ਕਾਫੀ ਤਰ੍ਹਾਂ ਦੇ ਬੈਂਡ ਬਾਜੇ ਅਤੇ ਢੋਲ ਨਗਾਰੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਕੀਤੇ ਗਏ ਸਨ। ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਦੇ ਨਾਲ ਪਰਮਜੀਤ ਮਹਿਤਾ ਆਪਣੇ ਪਰਿਵਾਰ ਦੇ ਨਾਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਸ਼ੋਭਾ ਯਾਤਰਾ ਵਿੱਚ ਭਾਰੀ ਗਿਣਤੀ ਵਿੱਚ ਸ਼ਹਿਰ ਦੇ ਲੋਕਾਂ ਨੇ ਹਿੱਸਾ ਲਿਆ ਅਤੇ ਸ਼ਹਿਰ ਵਿੱਚ ਦੂਜੀ ਵਾਰ ਮਹਾਂ ਸ਼ਿਵ ਪੁਰਾਣ ਕਥਾ ਕਰਵਾਉਣ ਲਈ ਮਹਿਤਾ ਪਰਿਵਾਰ ਦਾ ਧੰਨਵਾਦ ਕੀਤਾ ਅਤੇ ਸ਼ੁਭਕਾਮਨਾਵਾਂ ਦਿੱਤੀਆਂ। ਆਓ ਦੇਖਦੇ ਹਾਂ Truthway ਦੀ ਖਾਸ ਰਿਪੋਰਟ।
ਕੀ ਨਾਮ ਹੈ ਜੀ? ਅੱਜ ਪ੍ਰੋਗਰਾਮ ਬਾਰੇ ਦੱਸੋ।
ਅ, ਮੇਰਾ ਨਾਮ ਗੁਰਪ੍ਰੀਤ ਹੈ ਜੀ। ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਵਿਸ਼ਾਲ ਸ਼ੋਭਾ ਯਾਤਰਾ ਜੋ ਪੋਸਟ ਆਫਿਸ ਬਾਜ਼ਾਰ ਤੋਂ ਨਿਕਲ ਕੇ ਫਾਇਰ ਬ੍ਰਿਗੇਡ ਤੋਂ ਬੀਬੀਆਰ ਦੀ ਹੁੰਦੀ ਹੋਈ ਅ, ਹਨੂੰਮਾਨ ਚੌਕ ਤੇ ਸੰਪੰਨ ਹੋਏਗੀ। ਇਹ ਜੋ ਸ਼ੋਭਾ ਯਾਤਰਾ ਹੈ, ਜੋ ਮਹਾਂ ਸ਼ਿਵ ਪੁਰਾਣ ਕਥਾ ਹੋ ਰਹੀ ਹੈ ਬਠਿੰਡਾ ਦੇ ਵਿੱਚ, ਦੂਸਰੀ ਮਹਾਂ ਸ਼ਿਵ ਪੁਰਾਣ ਕਥਾ ਹੋ ਰਹੀ ਹੈ ਜੋ ਮਹਿਤਾ ਪਰਿਵਾਰ ਦੇ ਐਫਰਟਸ ਦੇ ਨਾਲ ਹੋ ਰਹੀ ਹੈ, ਉਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਲਚਰ ਇਕੱਠੇ ਕੀਤੇ ਗਏ ਆ। ਤੁਸੀਂ ਬਾਹਰ ਦੇਖ ਰਹੇ ਹੋ ਜਿਸ ਤਰ੍ਹਾਂ ਗਿੱਧਾ, ਭੰਗੜਾ ਔਰ ਸ਼ਹਿਨਾਈ, ਸਭ ਤਰ੍ਹਾਂ ਦੇ ਨਗਾੜੇ ਔਰ ਉਹ ਝਾਕੀਆਂ, ਸਾਰਾ ਕਲਚਰ ਇਕੱਠਾ ਕੀਤਾ ਗਿਆ, ਜੋ ਆਪਣਾ ਪਹਿਲਾਂ ਕਿਤੇ ਨਾ ਕਿਤੇ ਰੰਗਲਾ ਪੰਜਾਬ ਮਿਸ ਹੋ ਗਿਆ ਸੀ। ਉਹਨੂੰ ਤੁਸੀਂ ਦੇਖੋ, ਵੱਖਰਾ ਹੀ ਇੱਕ ਦੇਖਦੇ ਹੀ ਇਹ ਦ੍ਰਿਸ਼ ਬਣਦਾ।
ਸ਼੍ਰੀ ਸ਼ਿਵ ਸ਼ਕਤੀ ਵੈਲਫੇਅਰ ਸੁਸਾਇਟੀ ਅੱਜ ਪਦਮਜੀਤ ਮਹਿਤਾ ਜੀ ਤੇ ਅਮਰਜੀਤ ਮਹਿਤਾ ਜੀ ਨੂੰ ਇਸ ਗੱਲ ਦੀ ਵਧਾਈ ਦਿੰਦੀ ਹੈ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਭੋਲੇਨਾਥ ਦਾ ਗੁਣਗਾਨ ਜੋ ਕਿ ਉਹ ਕਥਾ ਦੇ ਮਾਧਿਅਮ ਰਾਹੀਂ ਕਰਵਾ ਰਹੇ ਹਨ ਤੇ ਸਾਰਾ ਸ਼ਹਿਰ ਕੀ, ਸਾਰਾ ਹਰਿਆਣਾ, ਪੰਜਾਬ, ਰਾਜਸਥਾਨ ਇੱਥੇ ਆਇਆ ਹੈ। ਬਹੁਤ ਵੱਡੇ ਪੱਧਰ ਤੇ ਇਹ ਭੋਲੇਨਾਥ ਦਾ ਗੁਣਗਾਨ ਹੋ ਰਿਹਾ ਹੈ ਤੇ ਅਸੀਂ ਖੁਦ ਸ਼੍ਰੀ ਸ਼ਿਵ ਸ਼ਕਤੀ ਵੈਲਫੇਅਰ ਸੁਸਾਇਟੀ ਤੇ ਸ਼ਹਿਰ ਵੱਲੋਂ ਇਹ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਅਮਰਜੀਤ ਮਹਿਤਾ ਜੀ ਨੂੰ, ਪਦਮਜੀਤ ਜੀ ਨੂੰ, ਮੇਅਰ ਸਾਹਿਬ ਨੂੰ ਵੀ, ਜੋ ਇਹ ਉਹਨਾਂ ਨੇ ਰਲ ਕੇ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਨਾਲ ਇਹ ਪ੍ਰੋਗਰਾਮ ਕੀਤਾ ਹੈ।
ਕੀ ਪ੍ਰੋਗਰਾਮ ਰੱਖਿਆ ਜੀ?
ਅੱਜ ਸ਼ਿਵ ਮਹਾਪੁਰਾਣ ਕਥਾ ਜੋ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੀ ਹੈ, ਜੋ ਸਾਡੇ ਮਹਾਨ ਕਥਾਵਾਚਕ ਪ੍ਰਦੀਪ ਮਿਸ਼ਰਾ ਜੀ ਇੱਥੇ ਪਹੁੰਚ ਰਹੇ ਨੇ। ਅਸੀਂ ਮਹਿਤਾ ਸਾਹਿਬ ਦੀ ਫੈਮਿਲੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੂਜੀ ਵਾਰੀ ਸਾਡੇ ਬਠਿੰਡਾ ਵਿੱਚ, ਪੰਜਾਬ ਦੀ ਵੀ ਦੂਜੀ ਹੈ ਤੇ ਬਠਿੰਡਾ ਦੀ ਵੀ ਦੂਜੀ ਹੈ, ਜਿਹੜੀ ਇਹ ਕਥਾ ਕਰਾਉਣ ਜਾ ਰਹੇ ਨੇ। ਇੱਥੇ ਜੋ ਵੀ ਭਗਤ ਇੱਥੇ ਆਏ ਨੇ ਤੇ ਜਾਂ ਜੋ ਘਰੇ ਬੈਠੇ ਵੀ ਉਹਨਾਂ ਦੀ ਕਥਾ ਤਾਂ ਉਹ ਕਰਨਗੇ, ਜਿੰਨੀਆਂ ਵੀ ਮਨੋਕਾਮਨਾ ਉਹਨਾਂ ਦੀਆਂ ਹੋਣਗੀਆਂ, ਪ੍ਰਭੂ ਸ਼ੰਕਰ ਭਗਵਾਨ ਸਭ ਦੀਆਂ ਪੂਰੀਆਂ ਕਰਨ। ਅਸੀਂ ਤਾਂ ਇਹੀ ਦੁਆ ਕਰਦੇ ਹਾਂ ਵੀ ਐਂ ਹੱਸਦੇ ਵਸਦੇ ਰਹਿਣ, ਇਹਨਾਂ ਦੀ ਫੈਮਿਲੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਤੇ ਐਂ ਇਹ ਧਾਰਮਿਕ ਪ੍ਰੋਗਰਾਮ ਕਰਾਉਂਦੇ ਰਹਿਣ।